ਹਮ ਬੈਠੇ ਤੁਮ ਦੇਹੋ ਅਸੀਸਾਂ, ਹਮ ਬੈਠੇ ਤੁਮ ਦੇਹੋ ਅਸੀਸਾਂ, ਤੁਮ ਰਾਜਾ ਰਾਜਨ ਕੇ ਈਸਾ, ਤੁਮ ਰਾਜਾ ਰਾਜਨ ਕੇ ਈਸਾ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਖੰਡ ਪਾਠ ਸਾਹਿਬ ਦੀ ਜਿਹੜੀ ਹੈ ਉਹ ਦੂਜਾ ਦਿਨ ਚੱਲ ਰਿਹਾ ਤੇ ਮੱਧ ਦੀ ਅੱਜ 9:15 ਵਜੇ ਅਰਦਾਸ ਹੋਈ, ਜਿਹਦੇ ਵਿੱਚ ਸਾਰੇ ਪੰਜਾਬੀ ਵਿਭਾਗ ਦੇ ਵਿਦਿਆਰਥੀ ਬੱਚੇ ਹੈਗੇ। ਤੇ ਮੱਧ ਦੀ ਅਰਦਾਸ ਤੋਂ ਬਾਅਦ ਆਪਾਂ ਸਾਰਿਆਂ ਨੇ ਦੇਗ ਵਰਤਾਈ ਤੇ ਕੱਲ੍ਹ ਨਾਲੋਂ ਅੱਜ ਸਾਡੇ ਵਿਭਾਗ ਦੇ ਬੱਚੇ ਬਹੁਤ ਸ਼ਾਮਿਲ ਨੇ ਤੇ ਸਾਰੇ ਇੱਕ ਦੂਜੇ ਨਾਲ ਲੱਗੇ ਹੋਏ ਆ ਸੇਵਾ ਦੇ ਵਿੱਚ। ਤਾਂ ਇਹ ਸਾਰੇ ਇੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ।
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਐਸੋ ਰਾਜ ਛੋਡ ਔਰ ਦੂਜਾ ਕੌਣ ਧਿਆਈਐ? ਐਸੋ ਰਾਜ ਛੋਡ ਔਰ ਦੂਜਾ ਕੌਣ ਧਿਆਈਐ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਪੰਜਾਬੀ ਡਿਪਾਰਟਮੈਂਟ ਵੱਲੋਂ ਗੁਰੂ ਘਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕੱਲ੍ਹ ਤੋਂ ਆਰੰਭ ਕੀਤੇ ਸੀ। ਕੱਲ੍ਹ ਨੂੰ ਭੋਗ ਪੈਣਾ ਜੀ। ਇਸ ਕਰਕੇ ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਾਰੇ ਹੁੰਮ ਹੁਮਾ ਕੇ ਪਹੁੰਚੋ, ਲੰਗਰ ਛਕੋ, ਸੇਵਾ ਕਰੋ ਤੇ ਆਪਣਾ ਜੀਵਨ ਸਫਲ ਕਰੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬੀ ਵਿਭਾਗ ਵੱਲੋਂ ਪੰਜਾਬੀ ਯੂਨੀਵਰਸਿਟੀ ਵਿੱਚ, ਪੰਜਾਬੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਸਾਹਿਬ ਕਰਵਾਇਆ ਜਾ ਰਿਹਾ ਹੈ। ਕੱਲ੍ਹ ਨੂੰ ਭੋਗ ਪਊਗਾ, ਅੱਜ ਮੱਧ ਦਾ ਦਿਨ ਹੈ ਤੇ ਤੁਸੀਂ ਵੱਧ ਤੋਂ ਵੱਧ ਸੰਖਿਆ ਵਿੱਚ ਇੱਥੇ ਪਹੁੰਚਣਾ ਹੈ ਕੱਲ੍ਹ ਨੂੰ ਤੇ ਅੱਜ ਵੀ ਤੁਸੀਂ ਸੇਵਾ ਲਈ ਆ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਪੰਜਾਬੀ ਯੂਨੀਵਰਸਿਟੀ ਵਿੱਚ, ਪੰਜਾਬੀ ਯੂਨੀਵਰਸਿਟੀ ਦੇ ਗੁਰਦੁਆਰੇ ਦੇ ਵਿੱਚ ਪੰਜਾਬੀ ਵਿਭਾਗ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦਾ ਆਰੰਭ ਕਰਵਾਇਆ ਗਿਆ ਤੇ ਅੱਜ ਮੱਧ ਦਾ ਦਿਨ ਆ। ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ, ਕੱਲ੍ਹ ਨੂੰ ਭੋਗ ਪਊਗਾ ਤਾਂ ਸ਼ਾਮਲ ਹੋ ਭੋਗ ਦੇ ਵਿੱਚ।
ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੇ ਤੁਸੀਂ ਪ੍ਰਾਪਤ ਕਰੋ। ਅਸੀਂ ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਕਰਾਂਗੇ। ਧੰਨਵਾਦ ਪੰਜਾਬੀ ਵਿਭਾਗ।
ਹੁਣ ਆਪਾਂ ਆਪਣੀ ਕਲਾਸ ਦੀ ਹੋਣਹਾਰ ਬੱਚੀ ਅਮਨਦੀਪ ਕੌਰ ਨੂੰ ਮਿਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਬਹੁਤ ਖੁਸ਼ੀ ਆ ਵੀ ਵਾਹਿਗੁਰੂ ਜੀ ਨੇ ਸਾਡੇ ਤੋਂ ਇਹ ਸੇਵਾ ਲਈ ਆ ਤੇ ਸਾਨੂੰ ਇੰਨੇ ਕੁ ਹੱਕਦਾਰ ਸਮਝਿਆ ਵੀ ਸਾਡੇ ਡਿਪਾਰਟਮੈਂਟ ਵੱਲੋਂ ਵੀ ਅਖੰਡ ਪਾਠ ਸਾਹਿਬ ਰੱਖਿਆ ਗਿਆ। ਤੇ
ਰਾਜਾ ਰਾਜਨ ਕੇ ਈਸਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ,
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ।
ਤੁਮ ਹੋ ਸਭ ਰਾਜਨ ਕੇ ਰਾਜਾ, ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ।
ਜਿਵੇਂ ਕਿ ਤੁਹਾਨੂੰ ਅਸੀਂ ਪਹਿਲੇ ਦੱਸਿਆ ਸੀ ਕਿ ਪੰਜਾਬੀ ਵਿਭਾਗ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਦਾ ਆਰੰਭ ਹੋਇਆ ਹੋਇਆ ਤੇ ਅੱਜ ਮੱਧ ਦਾ ਦਿਨ ਆ। ਤਾਂ ਸ਼ਾਮ ਦੇ ਵੇਲੇ ਅਸੀਂ ਤੁਹਾਨੂੰ ਦਿਖਾਉਣੇ ਆ ਕਿ ਜਿਹੜੀ ਵੀ ਸੰਗਤ ਆ, ਜਿਹੜੇ ਵੀ ਵਿਭਾਗ ਦੇ ਵਿਦਿਆਰਥੀ ਨੇ, ਖੋਜਾਰਥੀ ਨੇ, ਉਹ ਸੇਵਾ ਕਰ ਰਹੇ ਨੇ। ਤਾਂ ਜਿਹੜੇ ਸਾਡੇ ਕੈਮਰਾਮੈਨ ਉਹ ਤੁਹਾਨੂੰ ਦਿਖਾਉਣਗੇ ਕਿਵੇਂ ਕੱਲ੍ਹ ਦੇ ਲੰਗਰ ਲਈ ਤੇ ਅੱਜ ਸ਼ਾਮ ਦੇ ਲੰਗਰ ਲਈ ਸੇਵਾ ਕਰ ਰਹੇ। ਤੁਸੀਂ ਦੇਖ ਸਕਦੇ ਹੋ ਇੱਧਰ ਜਿਹੜੇ ਆ ਜਿਹੜੀ ਜਿਹੜੀ ਸੰਗਤ ਆ, ਸਾਡੇ ਵਿਦਿਆਰਥੀ ਉਹ ਚਟਨੀ ਬਣਾ ਰਹੇ ਨੇ, ਚਟਨੀ ਦੀ ਸੇਵਾ ਕਰ ਰਹੇ ਨੇ, ਟਮਾਟਰ ਛਿੱਲ ਰਹੇ ਨੇ ਤੇ ਚੰਗੀ ਤਰ੍ਹਾਂ ਸੇਵਾ ਕਰ ਰਹੇ ਨੇ। ਇੱਧਰ ਸਾਥੀ ਕੱਲ੍ਹ ਦੇ ਲੰਗਰ ਲਈ ਪਿਆਜ਼ ਤੇ ਪੇਠੇ ਦੀ ਸੇਵਾ ਕਰ ਰਹੇ ਨੇ ਤੇ ਪਰਾਂ ਹੀ ਜਿਹੜੇ ਸਾਥੀ ਨੇ, ਵਿਦਿਆਰਥਣਾਂ ਨੇ, ਉਹ ਉਹਨਾਂ ਨੇ ਪ੍ਰਸ਼ਾਦਿਆਂ ਦੀ ਸੇਵਾ ਲਈ ਆਟਾ ਗੁੰਨਣਾ ਸ਼ੁਰੂ ਕਰਤਾ, ਹਲਵਾਈਆਂ ਨੇ ਜਿਹੜੀ ਆ ਦਾਲ ਬਣਾਉਣੀ ਸ਼ੁਰੂ ਕਰਤੀ ਆ ਤੇ ਪੂਰੀ ਸ਼ਰਧਾ ਭਾਵਨਾ ਨਾਲ ਜਿਹੜੇ ਵਿਦਿਆਰਥੀ ਨੇ ਉਹ ਸੇਵਾ ਕਰ ਰਹੇ ਨੇ। ਤੇ ਅਸੀਂ ਸੱਦਾ ਦਿੰਦੇ ਹਾਂ ਕਿ ਤੁਸੀਂ ਕੱਲ੍ਹ ਨੂੰ 10 ਵਜੇ ਜਿਹੜੀ ਕੀ ਹੈ ਜਿਹੜਾ ਪਾਠ ਦਾ ਭੋਗ ਆ ਉਹ ਪੈਣਾ ਸ਼ੁਰੂ ਹੋ ਜਾਊਗਾ। ਤਾਂ ਅਸੀਂ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਤੇ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਕਿ ਤੁਸੀਂ ਕੱਲ੍ਹ ਪਹੁੰਚੋ। ਪੰਜਾਬੀ ਵਿਭਾਗ ਦੇ ਵਿਦਿਆਰਥੀ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਨਮਸਕਾਰ ਕਰਦੇ ਹੋਏ, ਤੇ ਕੈਮਰਾਮੈਨ ਨੂੰ ਅਸੀਂ ਕਹਿਣੇ ਆ ਵੀ ਚੰਗੀ ਤਰ੍ਹਾਂ ਦਿਖਾਇਆ ਜਾਵੇ ਵਿਦਿਆਰਥੀਆਂ ਵਾਲਾ। ਉੱਧਰ ਵੀ ਸਾਥੀ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਜ਼ਰੂਰ ਪਹੁੰਚੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਨੇ ਤੁਸੀਂ ਪ੍ਰਾਪਤ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਜ਼ਰੂਰ ਪਹੁੰਚੋ।
ਪਿਤਾ ਮੇਰੋ ਬੜੋ ਧਨੀ ਅਗਮਾ,
ਪਿਤਾ ਮੇਰੋ ਬੜੋ ਧਨੀ ਅਗਮਾ।
ਉਸਤਤ ਕਵਨ ਕਰੀਜੈ ਕਰਤੇ, ਪੇਖ ਰਹੇ ਬਿਸਮਾ। ਸੁਖੀਅਨ ਮੈਂ ਸੁਖੀਆ ਤੂੰ ਕਹੀਐ ਦਾਤਨ ਸਿਰ ਦਾਤਾ, ਤੇਜਨ ਮੈਂ ਤੇਜਵੰਸੀ ਕਹੀਐ ਰਸੀਅਨ ਮੈਂ ਰਾਤਾ, ਸੂਰਨ ਮੈਂ ਸੂਰਾ ਤੂੰ ਕਹੀਐ ਭੋਗਨ।
ਗੱਲ ਇਹ ਆ ਵੀ ਤੁਸੀਂ ਸਵਾਲ ਜਵਾਬ ਤੁਹਾਡੇ ਮਨਾਂ ਦੇ ਵਿੱਚ ਗੁਰਮਤਿ ਬਾਰੇ, ਗੁਰਮਤਿ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਗੁਰੂਆਂ ਬਾਰੇ ਜੋ ਵੀ ਤੁਹਾਡੇ ਅੰਦਰ ਸਵਾਲ ਨੇ, ਉਹ ਆਪਾਂ ਕਰੀਏ ਕਿ ਇਸ ਸਮੇਂ ਇਸ ਜੋ ਇੰਨੀ ਆਪਣੇ ਕੋਲ ਅਣਮੁੱਲੀ ਵਿਰਾਸਤ ਆ, ਉਹਦੀ ਕੀ ਪ੍ਰਸੰਗਿਕਤਾ ਹੈਗੀ ਆ, ਇਸ ਤੇ ਆਪਾਂ ਗੱਲ ਸ਼ੁਰੂ ਕਰ ਲੈਂਦੇ ਆ। ਉਹ ਦੀਪ ਸਿੰਘ ਜੀ ਪਹਿਲਾਂ ਸ਼ੁਰੂ ਕਰਦੇ ਨੇ, ਫਿਰ ਸਾਰੇ ਉਹਦੇ
ਸਾਡੇ ਕੁਝ ਸਵਾਲ ਹੁੰਦੇ ਆ, ਸਾਡੇ ਅੰਦਰ ਪਏ ਹੁੰਦੇ ਆ ਧਰਮ ਨੂੰ ਲੈ ਕੇ ਤੇ ਆਪਣੀ ਅੰਦਰ ਦੀ ਯਾਤਰਾ ਨੂੰ ਲੈ ਕੇ। ਕਈ ਵਾਰੀ ਆਪਾਂ ਉਦਾਸ ਹੁੰਦੇ ਆ, ਹਿਲ ਜਾਂਦੇ ਆ, ਤੇ ਧਰਮ ਪ੍ਰਤੀ ਸਾਡਾ ਰਵੱਈਆ ਹੋਰ ਹੋ ਜਾਂਦਾ। ਜਦੋਂ ਦੁੱਖ ਹੁੰਦੇ ਆ ਹੋਰ ਹੋ ਜਾਂਦਾ, ਜਦੋਂ ਸੁੱਖ ਹੁੰਦੇ ਆ ਹੋਰ ਹੋ ਜਾਂਦਾ। ਉਹਦੇ ਵਿੱਚ ਤੁਹਾਡੇ ਅੰਦਰ ਵੀ ਸਵਾਲ ਹੁੰਦੇ ਆ। ਜਦੋਂ ਤੁਸੀਂ ਸੁੱਖ ਹੋਵੋਗੇ, ਬਹੁਤ ਵਧੀਆ ਵਧੀਆ ਸਵਾਲ ਹੋਣਗੇ, ਤੁਹਾਨੂੰ ਫਿਰ ਉਹਦੇ ਜਵਾਬ ਵੀ ਆ
ਕਾਸ਼ਫੁਲ ਅਸਰਾਰ ਗੁਰੂ ਗੋਬਿੰਦ ਸਿੰਘ, ਆਲਮੁਲ ਅਸਰਾਰ ਗੁਰੂ ਗੋਬਿੰਦ ਸਿੰਘ, ਅੱਪਰ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ, ਮੁਕਬਲਾ ਮਕਬੂਲ ਗੁਰੂ ਗੋਬਿੰਦ ਸਿੰਘ, ਵਾਸਲਾ ਮੌਸੂਲ ਗੁਰੂ ਗੋਬਿੰਦ ਸਿੰਘ।